ਤਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਫਵਾਨੀਗੜ ਵਿਖੇ ਸੀਜ਼ਨ ਸ਼ੁਰੂਆਤ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਪੋਗ ਪਾਏ ਗਏ ਇਸ ਮੌਕੇ ਹਲਕਾ ਵਿਧਾਇਕ ਨਰਿੰਦਰ ਕੌਰ ਇਸ ਮੌਕੇ ਪੁੱਛੇ ਤੇ ਸਰਬੱਤੇ ਭਲੇ ਦੀ ਅਰਦਾਸ ਕੀਤੀ ਉਤਹੀ ਟਰੱਕ ਯੂਨੀਅਨ ਪ੍ਰਧਾਨ ਜੁਤਿੰਦਰ ਵਿੱਕੀ ਬਾਜਵਾ ਨੇ ਦੱਸਿਆ ਕਿ ਜਿੱਥੇ ਸਰਬੱਤੇ ਭਲੇ ਦੇ ਲਈ ਅਖੰਡ ਪਾਠ ਸਾਹਿਬ ਦੇ ਪੋਗ ਪਾਏ ਜਾਂਦੇ ਨੇ ਉਤਹੀ ਟਰੱਕ ਆਪਰੇਟਰਾਂ ਦੀ ਤੰਦਰੁਸਤੀ ਲਈ ਵੀ ਪਾਠ ਕੀਤੇ ਗਏ। ਜਿ ਹਰ ਸਾਲ ਸੋਹਣੀ ਦੇ ਸੀਨ ਤੋਂ ਪਹਿਲਾਂ ਜੀ ਇੱਥੇ ਕੋ ਖੰਡਵਾਰ ਸਾਹਿਬ ਕਰਵਾਉਂਦੇ ਆ ਤੇ ਉਹਦੇ ਤੋਂ ਪਾਏ ਜਾਂਦੇ ਨੇ ਸਰਪੱਤਾਂ ਦੇ ਭਲੇ ਲਈ ਅਸੀਂ ਉਹ ਪਾਏ ਗਏ ਨੇ ਤੇ ਅਸੀਂ ਟਰੱਕ ਓਪਰੇਟਰਾਂ ਲਈ ਉਹਦੇ ਪਰਾਮਾਂ ਲਈ ਉਹਨਾਂ ਦੀ ਤੰਦਰੁਸਤੀ ਲਈ ਹਲਕਾ ਕੋਣ-ਕੋਣ ਪਹੁੰਚ ਸਰ ਮੁੱਖ ਐਮਐਲਏ ਨਿਰੰਦਰ ਕੋਰ ਜੀ ਪਹੁੰਚੇ ਸਨ ਉਹਨਾਂ ਦਾ ਬਹੁਤ ਧੰਨਵਾਦ ਜੀ ਬਿਲਕੁਲ ਟਰੱਕ ਐਸੋਸੀਏਸ਼ਨ ਦੇ ਵੱਲੋਂ ਹਰ ਫਸਲ ਦੇ ਉੱਤੇ ਚਾਹੇ Haadi ਦੀ ਐ ਚਾਹ ਸੋਣੀ ਦੀ ਆ ਗੁਰੂ ਸਾਹਿਬ ਦਾ ਉਡਾਸਰਾ ਲੈਂਦੇ ਹੋ ਸ੍ਰੀ ਅਖੰਡ ਪਾਤਸ਼ਾਹਬ ਜਿਹੜੇ ਕਰਵਾਏ ਜਾਂਦੇ ਨੇ ਸੋ ਅੱਜ ਸੰਪੂਰਨ ਤਾਈ ਭੋਗ ਪਾਏ ਗਏ ਨੇ ਸੋ ਵਾਹਿਗੁਰੂ ਪਰਮਾਤਮਾ ਕਿਰਪਾ ਕਰਨ ਕਿ ਜੋ ਵੀ ਮਨੋ ਕਾਮਨਾਵਾਂ ਭਾਵਨਾਵਾਂ ਲੈ ਕੇ ਸਾਡੇ ਟਰੱਕ ਆਪਰੇਟਰ ਭਰਾਵਾਂ ਨੇ ਸਾਰੀ ਕਮੇਟੀ ਨੇ ਗੁਰੂ ਸਾਹਿਬ ਦਾ ਉਡਾਸਰਾ ਲਿਆ ਗੁਰੂ ਸਾਹਿਬ ਕਿਰਪਾ ਕਰਨ ਉਹ ਮਨੋ ਕਾਮਨਾਵਾਂ ਭਾਵਨਾਵਾਂ ਪੂਰੀਆਂ ਕਰਨ ਔਰ ਇਸ ਸੀਜ਼ਨ ਦੇ ਵਿੱਚ ਸਾਰਿਆਂ ਦੇ ਪਰਿਵਾਰਾਂ 'ਚ ਵਾਧਾ ਕਰਨ ਕੀਆਂ ਦੇਣ ਤੇ ਸਾਡੇ ਭਰਾ ਜਿੰਨੇ ਵੀ ਆਪਣੇ ਰੋਜ਼ਗਾਰ ਦੀ ਆਪਣੀ ਰੋਟੀ ਦੀ ਭਾਲ ਦੇ ਵਿੱਚ ਸਾਰਾ ਦਿਨ ਸੜਕਾਂ ਤੇ ਜਿਹੜੇ ਤੁਰਦੇ ਆ ਜਾਂਦੇ ਆ ਸੋ ਵਾਹਿਗੁਰੂ ਕਿਰਪਾ ਕਰਨ ਕਿ ਉਹਨਾਂ ਨੂੰ ਕਿਸੇ ਨੂੰ ਵੀ ਕਦੇ ਵੀ ਕੋਈ ਤਤੀਬਾ ਨਾ ਲੱਗੇ ਸੋ ਅੱਜ ਉਹ ਗੁਰੂ ਸਾਹਿਬ ਦਾ ਉਟਾਸਰਾ ਲਿਆ ਗੁਰੂ ਸਾਹਿਬ ਕਿਰਪਾ ਕਰਨ ਆ ਟਰੱਕੀ ਜੀ ਨਹੀਂ ਰੈਗੂਲਰ ਮੰਗ ਹੈ ਵੀ ਟਰੱਕੀ ਜੀ ਨੂੰ ਕਦੋਂ ਰੈਗੂਲਰ ਹੋਊਗੀ ਕਿਉਂਕਿ ਪਿਛਲੇ ਸਰਕਾਰਾਂ ਤੋਂ ਵੀ ਮੰਗ ਕਰਦੇ ਆ ਰਹੇ ਨੇ ਤੇ ਹੁਣ ਵੀ ਮੰਗਾਂ ਤੇ ਸਰਕਾਰ ਦੇ ਟਾਈਮ ਜਾਂਦੇ ਹੋਏ ਜਿਹੜੀ ਇਹ ਯੂਨੀਅਨਾਂ ਭੰਗ ਹੋਈਆਂ ਸੀਗੀਆਂ ਔਰ ਇਸ ਦੇ ਉੱਤੇ ਅਸੀਂ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਵੀ ਲਿਆਂਦਾ ਸੀਗਾ ਤੇ ਸਾਡੇ ਡੇਰਾ ਬਸੀ ਤੋਂ ਐਮਐਲਏ ਨੇ ਰੰਧਾਵਾ ਜੀ ਜਿਹੜੇ ਪੰਜਾਬ ਦੇ ਪ੍ਰਧਾਨ ਰਹੇ ਨੇ ਉਹ ਇਸੇ ਦੀ ਅਗਵਾਈ ਵੀ ਕਰ ਰਹੇ ਨੇ ਔਰ ਪਿੱਛੇ ਐਸੋਸੀਏਸ਼ਨਾਂ ਨੇ ਜਿਹੜਾ ਲਿਖਤੀ ਰੂਪ 'ਚ ਉਹਨਾਂ ਨੂੰ ਦਿੱਤਾ ਵੀ ਹੈ ਸੋ ਮੈਨੂੰ ਆਸ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਤੇ ਜ਼ਰੂਰ ਕੋਈ ਨਾ ਕੋਈ ਕਾਰਵਾਈ ਹੋਊਗੀ ਔਰ ਮੇਰੇ ਵੱਲੋਂ ਜਿੱਥੇ ਹੋਊਗਾ ਅਸੀਂ ਆਪਣੇ ਮਨੂਦੜ ਕੇ ਸੀ ਤੇ ਪੈਰਾ ਦਵਾਂਗਾ